ਸਾਨੂੰ ਜੀ ਚਾਰ ਸਾਲ ਹੋ ਗਿਆ ਬਿਮਾਰ ਪਏ ਨੇ।
ਕੀ ਗੱਲ ਹੋ ਗਈ ਦੀ ਹੈ?
ਕੈਂਸਰ ਦੇ ਮਰੀਜ਼ ਆ ਜੀ। ਹੜ੍ਹ 'ਚ ਬਹੁਤ ਹਾਲਾਤ ਖਰਾਬ ਹੋਏ ਆ ਜੀ, ਦਾਣਾ ਫੱਕਾ ਜੋ ਮਕਾਨ ਮਕੂਨ ਸਭ ਢਹਿ ਗਏ ਨੇ। ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਹੈ, ਕਿਸੇ ਕੋਲੋਂ ਫੜ ਫੁੜ ਲਈਦਾ, ਕਿ ਮਦਦ ਕਰ ਦਿੰਦੇ ਨੇ ਜਦੋਂ ਸਰਪੰਚ ਵਰਗੇ ਨੇ, ਕੋਈ ਆਟਾ ਦਾਣਾ ਦੇ ਦਿੰਦੇ ਨੇ, ਖਾ ਪੀ ਲਈਦਾ।
ਚਾਹੁੰਦੇ ਹੋ?
ਮੰਗ ਇਹੋ ਕਰਨਾ ਚਾਹੁੰਦੇ ਹਾਂ, ਸਾਡਾ ਕੋਈ ਰਹਿਣ ਵਾਸਤੇ ਕੁਠੀਆ ਕੋਈ ਬਣ ਜੇ ਛੋਟਾ ਜਿਹਾ, ਤੇ ਕੋਈ ਦਾਣਾ ਫੱਕਾ ਜਿਹੜਾ ਸਭ ਰੁੜ ਗਿਆ ਦਾ, ਕੋਈ ਹੈ ਹੀ ਨਹੀਂ, ਕੋਈ ਕੋਲ ਬਚਿਆ ਨਹੀਂ ਕੁਝ ਹੋਈ। ਇਹਦੇ ਨਾਲ ਪੈਪ ਲੱਗੀ ਹੋਈ ਆ।
ਅੱਛਾ ਜੀ।
ਕੋਈ ਪਤਾ ਨਹੀਂ ਕਿਹੜੇ ਮੌਕੇ ਦਰਦ ਉੱਠੇ, ਜਾਂ ਇੱਥੇ ਕੋਈ ਸਾਧਨ ਨਹੀਂ ਹੈ, ਕੋਈ ਲਾਗੇ ਹਸਪੀਟਲ ਕੋਈ ਨਹੀਂ, ਕੋਈ ਜਾਣ ਦਾ ਕੋਈ ਬੰਦੋਬਸਤ ਕੋਈ ਨਹੀਂ।
ਅੱਛਾ ਜੀ।
ਪ੍ਰਸ਼ਾਸਨ ਵੱਲੋਂ ਘੱਟੋ ਘੱਟ ਆਵਾਸ ਯੋਜਨਾ ਤੁਰੰਤ ਇਹਨਾਂ ਨੂੰ ਆਵਾਸ ਯੋਜਨਾ 'ਚ ਇਹਨਾਂ ਦੀ ਪਹਿਲੀ ਕਿਸ਼ਤ ਤੇ ਘੱਟੋ ਘੱਟ ਪਾਈ ਜਾਏ ਤੇ ਇਹਨਾਂ ਦਾ ਉਹ ਸੰਸਥਾ ਕੋਈ ਅ, ਸਹਾਇਤਾ ਕਰੇ ਤੇ ਥੋੜ੍ਹਾ ਬਹੁਤਾ ਘਰ ਇਹਨਾਂ ਦਾ ਜ਼ਰੂਰ ਬਣ ਜਾਏ।
ਅੱਜ ਫਿਰ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਕਰੀਬ ਪਿਛਲੇ ਸਾਢੇ ਤਿੰਨ ਚਾਰ ਮਹੀਨੇ ਪਹਿਲਾਂ ਪੰਜਾਬ ਅੰਦਰ ਜਿੱਥੇ ਹੜ੍ਹਾਂ ਕਰਕੇ ਕਾਫੀ ਜ਼ਿਆਦਾ ਪੰਜਾਬ ਦੇ ਜ਼ਿਲ੍ਹਾ ਗੁਰਦਾਸਪੁਰ, ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਦੀਨਾਨਗਰ ਅਤੇ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਦੇ ਪਿੰਡ ਕਾਫੀ ਪ੍ਰਭਾਵਿਤ ਹੋਏ ਸੀ। ਉਸੇ ਤਰ੍ਹਾਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਅੱਜ ਪਹੁੰਚੇ ਹਾਂ ਰਾਵੀ ਦਰਿਆ ਤੋਂ ਪਾਰਲੇ ਪਾਸੇ ਵਸੇ ਸੱਤ ਪਿੰਡ ਔਰ ਪਰਿਵਾਰ ਜਿਹੜੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਪਰਿਵਾਰ ਦਾ ਘਰ ਦਾ ਮੁਖੀ ਆ, ਉਹ ਵੀ ਜਿਹੜਾ ਕਾਫੀ ਲੰਮੀ ਬਿਮਾਰੀ ਦੇ ਨਾਲ ਜੂਝ ਰਿਹਾ। ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਕਸ਼ਮੀਰ ਸਿੰਘ ਜੀ।
ਕਿੰਨਾ ਚਿਰ ਹੋ ਗਿਆ ਤੁਸੀਂ ਬਿਮਾਰ ਹੋ?
ਸਾਨੂੰ ਜੀ ਚਾਰ ਸਾਲ ਹੋ ਗਿਆ ਬਿਮਾਰ ਪਏ ਨੇ।
ਕੀ ਗੱਲ ਹੋ ਗਈ ਦੀ ਹੈ?
ਕੈਂਸਰ ਦੇ ਮਰੀਜ਼ ਆ ਜੀ।
ਤੇ ਜਦੋਂ ਹੜ੍ਹ ਆਏ ਸੀ, ਹੜ੍ਹਾਂ ਵਿੱਚ ਕਿੱਦਾਂ ਦਾ ਸਮਾਂ ਸੀ?
ਹੜ੍ਹ 'ਚ ਬਹੁਤ ਹਾਲਾਤ ਖਰਾਬ ਹੋਏ ਆ ਜੀ, ਦਾਣਾ ਫੱਕਾ ਜੋ ਮਕਾਨ ਮਕੂਨ ਸਭ ਢਹਿ ਗਏ ਨੇ।
ਅੱਛਾ ਜੀ।
ਹੁਣ ਤੇ ਰੋਟੀ ਦਾ ਜਰੀਆ ਨਹੀਂ ਹੈ, ਤੇ ਸਰਕਾਰ ਵੱਲੋਂ ਇਹ ਆ ਵੀ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ।
ਤੇ ਕੋਈ ਘਰ ਨਾ ਕੌਣ? ਹੁਣ ਤੁਸੀਂ ਤੇ ਕਾਫੀ ਕਹਿ ਰਹੇ ਹੋ ਚਾਰ ਸਾਲ ਤੋਂ ਕੈਂਸਰ ਦੇ ਮਰੀਜ਼ ਹੋ, ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਹੋ।
ਘਰ ਤੇ ਜੇ ਮੈਂ ਹੀ ਆ ਕਮਾਉਣ ਵਾਲਾ, ਔਰ ਬੱਚਾ ਤੇ ਜਨਾਨੀ ਹੈ। ਜਨਾਨੀ ਨੇ ਕਿੱਥੇ ਜਾਣਾ, ਉਹ <clears throat> ਮਿਰਗੀ ਦੀ ਸ਼ਿਕਾਰ ਆ, ਮਿਰਗੀ ਦਾ ਦੌਰਾ ਪੈਂਦਾ ਉਹਨੂੰ, ਤੇ ਬੱਚਾ ਛੋਟਾ ਜਿਹਾ ਬ- ਤੇਰਾਂ ਸਾਲ ਦਾ, ਤੇ ਚਾਰ ਸਾਲ ਤੋਂ ਜਿਹੜਾ ਕਾਰੋਬਾਰ ਉਹ ਵੀ ਬੰਦ ਆ। ਇਸ ਮੌਕੇ ਤੇ ਸਮਝ ਲਓ ਵੀ ਭੁੱਖਿਆਂ ਵਾਲੇ ਖਾਈ ਆ, ਕੋਈ ਕਿਸੇ ਗੱਲ ਦਾ ਜਰੀਆ ਨਹੀਂ ਹੈ ਸਾਨੂੰ।
ਰੋਟੀ ਦਾ ਕੋਈ ਸਾਧਨ ਨਹੀਂ ਹੈ?
ਕੋਈ ਸਾਧਨ ਨਹੀਂ ਜੀ।
ਤੇ ਕਿੱਦਾਂ ਫਿਰ ਘਰ ਦਾ ਗੁਜ਼ਾਰਾ ਚੱਲਦਾ ਪਿਆ ਮੁੱਕ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਹੈ, ਕਿਸੇ ਕੋਲੋਂ ਫੜ ਫੁੜ ਲਈਦਾ, ਕਿ ਮਦਦ ਕਰ ਦਿੰਦੇ ਨੇ ਜਦੋਂ ਸਰਪੰਚ ਵਰਗੇ ਨੇ, ਕੋਈ ਆਟਾ ਦਾਣਾ ਦੇ ਦਿੰਦੇ ਨੇ, ਖਾ ਪੀ ਲਈਦਾ।
ਸਰਕਾਰ ਵੱਲੋਂ ਜਿੱਦਾਂ ਵਾਅਦੇ ਕੀਤੇ ਜਾ ਰਹੇ, ਸਰਕਾਰਾਂ ਕਈ ਸਕੀਮਾਂ ਦੇ ਨਾਲ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਜਿਹੜਾ ਖਾਣ ਵਾਸਤੇ, ਰਹਿਣ ਵਾਸਤੇ ਘਰ ਬਣਾ ਰਹੀਆਂ ਨੇ, ਤੁਹਾਨੂੰ ਕੋਈ ਨਹੀਂ ਪਹੁੰਚਿਆ ਤੁਹਾਡੇ ਤੱਕ?
ਸਰਕਾਰ ਸਾਡੇ ਤੱਕ ਕੋਈ ਨਹੀਂ ਪਹੁੰਚਿਆ, ਗਰੀਬ ਦੇ ਘਰ ਤੱਕ ਕੋਈ ਨਹੀਂ ਪਹੁੰਚਿਆ।
ਕੀ ਮੰਗ ਕਰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੰਗ ਇਹੋ ਕਰਨਾ ਚਾਹੁੰਦੇ ਹਾਂ, ਸਾਡਾ ਕੋਈ ਰਹਿਣ ਵਾਸਤੇ ਕੁਠੀਆ ਕੋਈ ਬਣ ਜੇ ਛੋਟਾ ਜਿਹਾ, ਤੇ ਕੋਈ ਦਾਣਾ ਫੱਕਾ ਜਿਹੜਾ ਸਭ ਰੁੜ ਗਿਆ ਦਾ, ਕੋਈ ਹੈ ਹੀ ਨਹੀਂ, ਕੋਈ ਕੋਲ ਬਚਿਆ ਨਹੀਂ ਕੁਝ ਹੋਈ।
ਖਾਣ ਲਈ ਇਸ ਮੌਕੇ ਕੁਝ ਨਹੀਂ ਹੈ?
ਕੁਛ ਨਹੀਂ ਜੇ ਹਲੇ ਖਾਣ ਵਾਸਤੇ।
ਤੇ ਕੋਈ ਸੰਸਥਾਵਾਂ ਆ ਕੇ ਕੁਛ ਨਹੀਂ ਤੁਹਾਨੂੰ ਦਿੱਤਾ? ਜਿੱਦਾਂ ਹੜ੍ਹਾਂ ਦੇ ਵਿੱਚ ਕਾਫੀ ਮਦਦ ਕੀਤੀ ਹੈ।
ਬਿਰਲੇ ਵਾਂਝੇ ਆਉਂਦੇ ਨੇ ਜੀ ਬਹੁਤੇ, ਗਾਂਹ ਜਿਹੜਾ ਕੋਈ ਆਉਂਦਾ ਗਾਂਹ ਹੀ ਨਿਕਲ ਜਾਂਦਾ, ਸਿੱਧਾ ਹੀ ਤੁਰਿਆ ਤੁਰਿਆ ਗਾਂਹ ਪਿੰਡਾਂ 'ਚ ਹੀ ਨਿਕਲ ਜਾਂਦੇ ਨੇ। ਇੱਥੇ ਕੋਈ ਬਿਰਲਾ ਹੀ ਆਉਂਦਾ। ਚਾਹੇ ਜਿਹੜਾ ਕੋਈ ਉਧਰੋਂ ਮੁੜ ਕੇ ਆਵੇ, ਕੋਈ ਉਹ ਫੇਰਾ ਮਾਰ ਜੇ, ਉਹ ਤੇ ਵਜਾ ਵਜਾ ਦਾ ਦੇ ਜਾਂਦੇ ਨੇ।
ਹੁਣ ਜਿੱਦਾਂ, ਹਾਂਜੀ, ਅੱਛਾ ਜੀ।
ਹਾਂਜੀ।
ਤੇ ਇਲਾਜ ਚੱਲ ਰਿਹਾ ਤੁਹਾਡਾ ਕੈਂਸਰ ਦਾ ਕਿ ਨਹੀਂ?
ਇਲਾਜ ਜੀ ਅੱਗੇ ਦੋ ਪਰੇਡ ਕਰਾ ਗਏ ਆ ਫਤਿਹਪੁਰੋਂ, ਤੇ ਹੁਣ ਵੱਡਾ ਆਪਰੇਸ਼ਨ ਹੋਣਾ, ਤੇ ਉਹਦਾ ਵੀ ਕੋਈ ਜਰੀਆ ਨਹੀਂ।
ਹਾਂਜੀ। ਅੱਛਾ।
ਦੋ ਮਹੀਨੇ ਹੋ ਗਏ ਨੇ ਖੱਜਲ ਖਰਾਬ ਹੋਏ ਕਰਨੇ,
ਅੱਛਾ ਜੀ।
ਤੇ ਅਜੇ ਤੇ ਕਦੇ ਢੋ ਨਹੀਂ ਟੁਕੇ ਦਾ।
ਤੇ ਜਿਹੜਾ ਬੇਟਾ ਉਹ ਕਿੰਨੇ ਸਾਲਾਂ ਦਾ?
ਇਹ ਤੇਰਾਂ ਸਾਲਾਂ ਦਾ ਜੀ।
ਪੜ੍ਹਦਾ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦਾ?
ਸਤਵੀਂ ਜੀ, ਭਰਿਆਲ ਸਕੂਲ।
ਕਿੱਥੇ? ਅੱਛਾ ਜੀ। ਤੇ ਘਰ ਚ ਕਮਾਉਣ ਵਾਲੇ ਤੁਸੀਂ ਇਕੱਲੇ ਹੀ ਹੋ ਬਸ?
ਇਕੱਲੇ ਆ ਜੀ ਅਸੀਂ ਘਰ ਵਿੱਚ ਕਮਾਉਣ।
ਪਰ ਉਹ ਵੀ ਚਾਰ ਸਾਲਾਂ ਤੋਂ ਮੰਜੇ ਤੇ ਹੋਣ ਕਰਕੇ ਜਿਹੜਾ ਕਮਾਉਣਾ ਔਖਾ ਪਿਆ।
ਔਖਾ ਹੋ ਗਿਆ। ਹੁਣ ਤਰਪਾਲ ਦੇ ਵਿੱਚ ਬੈਠੇ ਦੇ ਆ, ਠੰਡ ਬਹੁਤ ਪੈ ਰਹੀ ਆ, ਤੇ ਕੋਈ ਜਰੀਆ ਨਹੀਂ, ਜੇ ਬਾਰਿਸ਼ ਆ ਗਈ ਤੇ ਕੋਈ ਟਿਕਾਣਾ ਨਹੀਂ, ਕੋਈ ਥਾਂ ਨਹੀਂ, ਕੋਈ ਟਿਕਾਣਾ ਨਹੀਂ।
ਹੂੰ। ਬੜਾ ਔਖਾ ਜਿਹਾ ਵਾ।
ਬਹੁਤ ਔਖਾ ਜੀ ਇਸ ਵੇਲੇ ਰਹਿਣਾ ਵਾ, ਠੰਡ ਬਹੁਤ ਪੈ ਰਹੀ ਹੈ।
ਇੱਕ ਬਿਮਾਰੀ ਨਾਲ ਵੀ ਜੂਝ ਰਹੇ ਹੋ।
ਹਾਂਜੀ, ਬਿਮਾਰੀ ਤੇ ਬਹੁਤ ਵੱਡੀ ਬਿਮਾਰੀ ਹੈ ਜਿਹਦੇ ਨਾਲ ਪੈਪ ਲੱਗੀ ਹੋਈ ਆ।
ਅੱਛਾ ਜੀ।
ਕੋਈ ਪਤਾ ਨਹੀਂ ਕਿਹੜੇ ਮੌਕੇ ਦਰਦ ਉੱਠੇ, ਜਾਂ ਇੱਥੇ ਕੋਈ ਸਾਧਨ ਨਹੀਂ ਹੈ, ਕੋਈ ਲਾਗੇ ਹਸਪੀਟਲ ਕੋਈ ਨਹੀਂ, ਕੋਈ ਜਾਣ ਦਾ ਕੋਈ ਬੰਦੋਬਸਤ ਕੋਈ ਨਹੀਂ।
ਅੱਛਾ ਜੀ। ਤੇ ਜਿੱਦਾਂ ਸਰਕਾਰ ਵੱਲੋਂ ਕੈਂਸਰ ਮਰੀਜ਼ਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ, ਕੋਈ ਨਹੀਂ ਤੁਹਾਡੇ ਤੱਕ ਸਿਹਤ ਵਿਭਾਗ ਦਾ ਕੋਈ ਅਧਿਕਾਰੀ ਜਾਂ ਕੋਈ ਹੋਰ ਕੋਈ ਨਹੀਂ ਪਹੁੰਚਿਆ ਵੀ ਇੱਕ ਕੈਂਸਰ ਦਾ ਮਰੀਜ਼ ਜਿਹੜਾ ਮੰਜੇ ਦੇ ਉੱਪਰ ਚਾਰ ਸਾਲਾਂ ਤੋਂ ਜਿਹੜਾ ਰਹਿ ਰਿਹਾ, ਕੋਈ ਨਹੀਂ ਆਇਆ ਮਦਦ ਵਾਸਤੇ?
ਕੋਈ ਸਾਡੇ ਵਾਸਤੇ ਕੋਈ ਨਹੀਂ ਆਇਆ ਜੀ, ਕੋਈ ਵੀ ਮੱਥੇ ਪੁੱਜਾ ਸਾਡੇ ਕੋਲ।
ਸਿਹਤ ਵਿਭਾਗ ਦਾ ਵੀ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ।
ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ, ਜਿਹੜੀ ਅਪੀਲ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਅਪੀਲ ਇਹੋ ਕਰਨਾ ਚਾਹੁੰਦੇ ਆ ਜੀ, ਕੋਈ ਕਮਰਾ ਬਣ ਜੇ, ਚਾਹੇ ਕੋਈ ਇਲਾਜ ਕਰਾ ਦੇ ਥੋੜ੍ਹਾ ਜਿਹੜਾ ਮਾੜਾ ਮੋਟਾ ਕੋਈ ਪੈਸਾ ਧੇਲਾ ਮਿਲ ਜੇ ਤੇ ਚਲੋ ਕਿਤੇ ਇਲਾਜ ਕਰਾ ਹਟੀਏ। ਉਹਦੇ ਮੰਜੀ ਤੇ ਬੈਠੇ ਤੇ ਕੋਈ ਜਰੀਆ ਹੀ ਕੋਈ ਨਹੀਂ ਸਾਡੇ ਕੋਲ, ਤੇ ਜਿਹੜੇ ਇਲਾਜ ਵੀ ਕਰਾ ਲਈਏ ਪੈਸੇ ਪੂਸੇ ਦੇ ਕੇ।
ਤੇ ਘਰ ਵਿੱਚ ਜਿਹੜਾ ਪਰਿਵਾਰ, ਆਪਣੇ ਪਰਿਵਾਰ ਆ ਬਾਕੀ, ਉਹ ਵੀ ਫਿਰ ਇੱਥੇ ਰਹਿ ਰਿਹਾ?
ਉਹ ਵੀ ਸਭ ਇੱਥੇ ਰਹਿ ਰਹੇ ਨੇ।
ਤਿੰਨੇ ਜੀ ਇੱਥੇ ਰਹਿ ਰਹੇ ਹੋ ਇਸ ਮੌਕੇ?
ਹਾਂਜੀ, ਤਿੰਨੇ ਇੱਥੇ।
ਇਹ ਸਨ ਮੇਰੇ ਨਾਲ ਪਰਿਵਾਰ ਘਰ ਦੇ ਜਿਹੜਾ ਘਰ ਦਾ ਮੁਖੀ ਆ, ਜਿਨ੍ਹਾਂ ਵੱਲੋਂ ਪਿਛਲੇ ਕਰੀਬ ਚਾਰ ਸਾਲਾਂ ਤੋਂ ਜਿਹੜੇ ਇੱਕ ਕੈਂਸਰ ਦੀ ਬਿਮਾਰੀ ਦੇ ਨਾਲ ਆਪਣਾ ਜ਼ਿੰਦਗੀ ਦਾ ਜੰਗ ਲੜ ਰਹੇ ਨੇ। ਔਰ ਉਹਨਾਂ ਦਾ ਇਹੋ ਕਹਿਣਾ ਵੀ ਪਿਛਲੇ ਚਾਰ ਸਾਲਾਂ ਤੋਂ ਮੈਂ ਮੰਜੇ ਤੇ ਰਹਿਣ ਕਰਕੇ ਘਰ ਦਾ ਜਿਹੜਾ ਗੁਜ਼ਾਰਾ ਚਲਾਉਣਾ ਉਹ ਵੀ ਔਖਾ ਵਾ, ਕਿਉਂਕਿ ਘਰ ਦਾ ਜਿਹੜਾ ਮੁਖੀ ਆ ਉਹ ਮੰਜੇ ਦਾ, ਜਿਹੜਾ ਬੇਟਾ ਉਹ ਸਿਰਫ ਹਜੇ ਤੇਰਾਂ ਚੌਦਾਂ ਸਾਲ ਤੇਰਾਂ ਚੌਦਾਂ ਸਾਲ ਦਾ ਵਾ, ਔਰ ਘਰ ਦੀ ਜਿਹੜੀ ਆ ਉਹ ਵੀ ਇੱਕ ਮਿਰਗੀ ਦੀ ਬਿਮਾਰੀ ਦੀ ਸ਼ਿਕਾਰ ਆ, ਉਹਨੂੰ ਕਿਸੇ ਵੇਲੇ ਵੀ ਜਿਹੜਾ ਮਿਰਗੀ ਦਾ ਦੌਰਾ ਪੈ ਜਾਂਦਾ, ਜਿਸ ਕਰਕੇ ਘਰ ਵਿੱਚ ਜਿਹੜਾ ਜਿਹੜਾ ਘਰ ਦਾ ਗੁਜ਼ਾਰਾ ਚਲਾਉਣਾ ਉਹ ਕਾਫੀ ਜ਼ਿਆਦਾ ਔਖਾ ਹੋਇਆ ਪਿਆ। ਇਸ ਤੋਂ ਇਲਾਵਾ ਮੇਰੇ ਨਾਲ ਇਸ ਮੌਕੇ ਉਹਨਾਂ ਦਾ ਬੇਟਾ, ਉਹਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ ਕੀ ਕਹਿੰਦਾ। ਔਰ
ਅਰਸ਼ਦੀਪ।
ਕਿਹੜੀ ਕਲਾਸ ਪੜ੍ਹਨਾ?
ਸੱਤਵੀਂ।
ਡੈਡੀ ਕਿਦੋਂ ਦੇ ਮੰਜੇ ਤੇ ਆ ਬਿਮਾਰ?
ਅ, ਚਾਰ ਸਾਲ ਦੇ।
ਤੇ ਘਰ 'ਚ ਫਿਰ ਕੰਮ ਕੰਮ ਕੋਈ ਨਹੀਂ ਕਰਦੇ?
ਨਹੀਂ।
ਤੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਗੁਜ਼ਾਰਾ ਏਦਾਂ ਹੀ।
ਤੇ ਜਦੋਂ ਹੜ੍ਹ ਆਇਆ ਸੀ ਉਦੋਂ ਕਿੰਨਾ ਕਿੰਨਾ ਪਾਣੀ ਇੱਥੇ ਆ ਗਿਆ ਸੀ?
ਉਦੋਂ ਕੋਠੇ ਉੱਪਰ ਆਉਣ ਨੂੰ ਫਿਰਦਾ ਸੀ।
ਅੱਛਾ ਜੀ, ਕੋਠੇ ਢੱਠ ਗਏ ਉਦੋਂ ਦੇ ਹੜ੍ਹ ਵਿੱਚ?
ਹਾਂਜੀ।
ਕਿੰਨੇ ਕੁ ਕਮਰੇ ਸੀ?
ਦੋ।
ਤੇ ਹੁਣ ਹੁਣ ਕਿੱਦਾਂ ਰਹਿ ਰਹੇ ਹੋ?
ਹੁਣ ਤਰਪਾਲ ਵਿੱਚ ਰਹਿ ਰਹੇ
ਕਿੰਨੇ ਚਿਰ ਤੋਂ?
ਹਾਂ। ਹਰ ਦੋ ਦਸ ਦਿਨ ਬਾਅਦ।
ਹੜ੍ਹ ਤੋਂ ਦਸ ਦਿਨ ਬਾਅਦ ਤਰਪਾਲ 'ਚ ਰਹਿ ਰਹੇ ਹੋ।
ਹਾਂਜੀ।
ਤੇ ਘਰ ਦਾ ਜਿਹੜਾ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਫਿਰ?
ਗੁਜ਼ਾਰਾ ਅ, ਇਸ ਤਰ੍ਹਾਂ ਹੀ ਚੱਲਦਾ ਤੇ ਕਿਸੇ ਕੋਲ ਪੈਸੇ ਲੈ ਲੈਂਦੇ ਹਾਂ ਜਾਂ ਕੋਈ ਦੇ ਦਿੰਦਾ ਸਮਾਨ।
ਹੂੰ ਹੂੰ
ਫੌਜੀ।
ਫੌਜੀ ਬਣਨਾ?
ਹਾਂਜੀ।
ਠੀਕ ਆ। ਤੇ ਡੈਡੀ ਕਿੰਨੇ ਚਿਰ ਤੋਂ ਮੰਜੇ ਤੇ?
ਚਾਰ ਸਾਲ।
ਚਾਰ ਸਾਲ ਤੋਂ। ਇਹਨਾਂ ਦਾ ਇਲਾਜ ਕਿੱਥੋਂ ਚੱਲਦਾ?
ਇਹਨਾਂ ਦਾ ਇਲਾਜ ਜੀ ਐਨ ਕੇ ਚੱਲਣ ਦਿਆ।
ਅੱਛਾ ਜੀ। ਤੇ ਹੁਣ ਜਦੋਂ ਰਾਤ ਪੈਂਦੀ ਹੈ, ਇੱਥੇ ਇਕੱਲੇ ਤੁਸੀਂ ਰਹਿ ਰਹੇ ਹੋ ਖੇਤਾਂ ਵਿੱਚ, ਡਰ ਨਹੀਂ ਹੁੰਦਾ?
ਹਾਂਜੀ, ਲੱਗਦਾ।
ਲੱਗਦਾ ਡਰ?
ਹਾਂਜੀ।
ਪਹਿਲਾਂ ਵੀ ਘਰ ਇੱਥੇ?
ਹਾਂਜੀ।
ਸਰਕਾਰਾਂ ਕੋ ਕੀ ਮੰਗ ਕਰਦੇ ਹੋ?
ਅ, ਅਸੀਂ ਇਹ ਕਹਿਣਾ ਚਾਹਾਂਗੇ ਕਿ ਸਾਡਾ ਘਰ ਬਣਾ ਦਿਓ
ਹਾਂ,
ਜਾਂ ਪਿਤਾ ਜੀ ਦੇ ਇਲਾਜ ਲਈ ਪੈਸੇ ਦੇ ਦਿਓ।
ਹਾਂ। ਸਮਾਜ ਸੇਵਕ ਜਥੇਬੰਦੀਆਂ ਨਹੀਂ ਆਈਆਂ ਕੋਈ ਤੁਹਾਡੇ ਕੋਲ?
ਨਹੀਂ।
ਕੋਈ ਨਹੀਂ ਪਹੁੰਚਿਆ। ਤੇ ਮੰਮਾ ਜਿਹੜੀ ਆ ਉਹ ਘਰ ਦਾ ਕੰਮ ਹੀ ਕਰਦੇ ਆ ਕਿ ਜਾਂ ਬਾਹਰ ਵੀ ਕੰਮ ਕਰਦੇ ਆ ਕੋਈ ਲੋਕਾਂ ਘਰ ਵੀ?
ਘਰ ਦਾ ਕੰਮ।
ਅੱਛਾ ਜੀ। ਤੇ ਜਿਹੜੇ ਪ੍ਰਸ਼ਾਸਨ ਹੈ, ਸਮਾਜ ਸੇਵਕ ਜਥੇਬੰਦੀ, ਉਹਨਾਂ ਕੋਲ ਕੀ ਮੰਗ ਕਰਦੇ ਹੋ?
ਉਹਨਾਂ ਤੋਂ ਅਸੀਂ ਇਹੀ ਮੰਗ ਕਰਦੇ ਕਿ ਸਾਡਾ ਘਰ ਬਣਾ ਦਿਓ ਜਾਂ ਪਿਤਾ ਜੀ ਦੇ ਇਲਾਜ ਲਈ ਪੈਸੇ ਦੇ ਦਿਓ।
ਇਹ ਸਨ ਉਹਨਾਂ ਦੇ ਬੇਟਾ ਜੀ, ਜਿਨ੍ਹਾਂ ਵੱਲੋਂ ਇਹੋ ਦੱਸਿਆ ਜਾ ਰਿਹਾ ਕਿ ਮੇਰਾ ਜ਼ਿੰਦਗੀ ਦਾ ਜਿਹੜਾ ਏਮ ਹੈ ਇਹੋ ਹੀ ਆ ਵੀ ਮੈਂ ਪੜ੍ਹ ਕੇ ਫੌਜ ਦੀ ਨੌਕਰੀ ਕਰਾਂਗਾ, ਪਰ ਆਉਣ ਵਾਲਾ ਸਮਾਂ ਜਿਹੜਾ ਹਜੇ ਕਾਫੀ ਲੰਬਾ ਵਾ, ਹਜੇ ਸੱਤਵੀਂ ਕਲਾਸ ਵਿੱਚ ਹੀ ਪੜ੍ਹ ਰਿਹਾ। ਪਰ ਇਸ ਮੌਕੇ ਜਿਹੜਾ ਉਹਦਾ ਪਿਤਾ ਇੱਕ ਚਾਰ ਸਾਲ ਤੋਂ ਮੰਜੇ ਦੇ ਉੱਤੇ ਬਿਮਾਰੀ ਦੇ ਨਾਲ ਜਿਹੜਾ ਇਲਾਜ ਪੱਖੋਂ ਜੂਝ ਰਿਹਾ, ਪਰ ਕਿਸੇ ਵੀ ਸਰਕਾਰ ਔਰ ਕਿਸੇ ਵੀ ਖਾਸ ਕਰਕੇ ਜਥੇਬੰਦੀਆਂ, ਜੋ ਜਥੇਬੰਦੀਆਂ ਸਮਾਜ ਸੇਵਿਕਾ, ਖਾਸ ਕਰਕੇ ਉਹਨਾਂ ਵੱਲੋਂ ਭਾਵੇਂ ਸਰਹੱਦੀ ਖੇਤਰ ਅੰਦਰ ਕਾਫੀ ਜ਼ਿਆਦਾ ਲੋਕਾਂ ਦੀ ਮਦਦ ਕੀਤੀ ਗਈ ਆ, ਪਰ ਇਸ ਪਰਿਵਾਰ ਤੱਕ ਜਿਹੜਾ ਕੋਈ ਵੀ ਅਜੇ ਤੱਕ ਨਹੀਂ ਪਹੁੰਚਾ, ਜਿਸ ਕਰਕੇ ਅੱਜ ਵੀ ਪਰਿਵਾਰ ਜਿਹੜਾ ਵਾ ਕਾਫੀ ਪਰੇਸ਼ਾਨ ਹੋ ਰਿਹਾ। ਇਸ ਮੌਕੇ ਮੇਰੇ ਨਾਲ ਪਿੰਡ ਦੇ ਮੋਹਤਬਾਰ ਵੀ ਲੋਕ ਨੇ, ਪਿੰਡ ਦੇ ਸਰਪੰਚ ਨੇ, ਸਾਬਕਾ ਸਰਪੰਚ ਗੁਰਨਾਮ ਸਿੰਘ ਤੂਰ, ਉਹ ਵੀ ਮੇਰੇ ਨਾਲ ਨੇ। ਉਹਨਾਂ ਨੂੰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨਾ ਕਿ ਤੁਸੀਂ ਪ੍ਰਸ਼ਾਸਨ ਤੱਕ ਇਹਨਾਂ ਦੀ ਜਿਹੜੀ ਆ ਕੋਈ ਵੀ ਜਿਹੜੀ ਆ ਗੁਹਾਰ ਨਹੀਂ ਲਗਾਈ, ਔਰ ਜੇ ਗੁਹਾਰ ਲਗਾਈ ਹੈ ਤਾਂ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਮਦਦ ਕੋਈ ਨਹੀਂ ਕੀਤੀ ਗਈ। ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ? ਕੀ ਨਾਂ ਆਪਣਾ ਔਰ ਕਿਹੜਾ ਪਿੰਡ ਆ?
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ, ਮੇਰਾ ਪਿੰਡ ਤੂਰ ਹੈ। ਪ੍ਰਸ਼ਾਸਨ ਨੂੰ ਪਟਵਾਰੀ ਸਾਹਿਬ ਆਏ ਜਾਂ ਸਰਵੇ ਕਰਨ ਪੀਡਬਲਯੂਡੀ ਵਾਲੇ ਆਏ ਦੇ ਆ, ਉਹ ਲਿਖ ਕੇ ਲੈ ਗਏ ਦੇ ਆ ਜੀ ਆਵਾਸ ਯੋਜਨਾ 'ਚ ਇਹਨਾਂ ਦਾ ਘਰ ਪੈਣਾ, ਪਰ ਉਹ ਬਹੁਤ ਛੇਤੀ ਪੈ ਜਾਣਾ ਚਾਹੀਦਾ ਜੀ, ਹਾਲੇ ਤੱਕ ਵੇਟ ਹੀ ਕਰਦੇ ਆ ਜੀ। ਘੱਟੋ ਘੱਟ ਇਹਨਾਂ ਦਾ ਸੱਤ ਤੇ ਘੱਟੋ ਘੱਟ ਪੈ ਜੇ ਇਹਨਾਂ ਦੀ ਜੀ।
ਤੇ ਇਹ ਪਰਿਵਾਰ ਕਦੋਂ ਦਾ ਜਿਹੜਾ ਇਦਾਂ ਬਿਨਾਂ ਛੱਤ ਤੋਂ ਔਰ ਬਿਨਾਂ ਜਿਹੜਾ ਵਾ ਆਪਣੇ ਰੋਜੀ ਰੋਟੀ ਕਮਾਉਣ ਤੋਂ ਬਿਨਾਂ ਇੱਥੇ ਮੰਜੇ ਦੇ ਉੱਤੇ ਜਿਹੜੇ ਕੈਂਸਰ ਦੇ ਪੀੜਤ ਨੇ ਰਹਿ ਰਹੇ ਨੇ?
ਇਹ ਤੇ ਚਾਰ ਪੰਜ ਸਾਲ ਤੋਂ ਬਿਮਾਰ ਆ ਜੀ।
ਕਾਫੀ ਹਸਪਤਾਲ ਬਦਲ ਬਦਲ ਕੇ ਵੀ ਦੇਖਿਆ ਜੀ, ਇਹਦਾ ਦੋ ਤਿੰਨ ਵਾਰੀ ਆਪਰੇਟ ਵੀ ਹੋਇਆ, ਪਰ ਦੁਬਾਰਾ ਉਹ ਉਹ ਹੋ ਜਾਂਦੇ ਜੀ।
ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਵੱਲੋਂ ਘੱਟੋ ਘੱਟ ਆਵਾਸ ਯੋਜਨਾ ਤੁਰੰਤ ਇਹਨਾਂ ਨੂੰ ਆਵਾਸ ਯੋਜਨਾ 'ਚ ਇਹਨਾਂ ਦੀ ਪਹਿਲੀ ਕਿਸ਼ਤ ਤੇ ਘੱਟੋ ਘੱਟ ਪਾਈ ਜਾਏ ਤੇ ਇਹਨਾਂ ਦਾ ਕੋਈ ਸੰਸਥਾ ਕੋਈ ਅ, ਸਹਾਇਤਾ ਕਰੇ ਤੇ ਥੋੜ੍ਹਾ ਬਹੁਤਾ ਘਰ ਇਹਨਾਂ ਦਾ ਜ਼ਰੂਰ ਬਣ ਜਾਏ।
ਤੇ ਅੱਜ ਇਹਨਾਂ ਦਾ ਜਿਹੜਾ ਆਪਣੇ ਘਰ ਦਾ ਗੁਜ਼ਾਰਾ ਉਹ ਕਿੱਦਾਂ ਚੱਲਦਾ ਪਿਆ?
ਘਰ ਦਾ ਜੀ ਦੋ- ਪੈਲੀ ਡੇਢ ਕੁ ਕਿੱਲਾ ਹੈਗੀ ਆ ਜੀ, ਉਹ ਵੀ ਝੋਨਾ ਸਾਰਾ ਖਰਾਬ ਹੋ ਗਿਆ ਸੀ ਤੇ ਉਹ ਪੈਸੇ ਵੀ ਹਲੇ ਇਹਨਾਂ ਦੇ ਨਹੀਂ ਆਏ ਜੀ ਉਹ ਮੁਆਵਜ਼ੇ ਦੇ।
ਅੱਛਾ ਜੀ।
ਔਖਾ ਹੀ ਹੈ ਕੰਮ ਜੀ ਇਹਨਾਂ ਦਾ।
ਇਹ ਸਨ ਮੇਰੇ ਨਾਲ ਸਰਪੰਚ ਗੁਰਨਾਮ ਸਿੰਘ ਟੂਰ, ਜਿਨ੍ਹਾਂ ਵੱਲੋਂ ਇਹੋ ਕਿਹਾ ਗਿਆ ਕਿ ਪ੍ਰਸ਼ਾਸਨ ਦੇ ਧਿਆਨ ਵਿੱਚ ਸਾਡੇ ਵੱਲੋਂ ਕਾਫੀ ਵਾਰ ਜਿਹੜਾ ਹੈ ਇਹਨਾਂ ਦੀ ਜਿਹੜੀ ਮੁਸ਼ਕਲਾਂ ਲਿਆਂਦੀ ਗਈ ਆ, ਪਰ ਪ੍ਰਸ਼ਾਸਨ ਵੱਲੋਂ ਹਜੇ ਤੱਕ ਤੇ ਨਾ ਤੇ ਇਹਨਾਂ ਨੂੰ ਜੋ ਇਹਨਾਂ ਦੀ ਫਸਲ ਹੀ ਕਰੀਬ ਡੇਢ ਕਿੱਲਾ ਜ਼ਮੀਨ ਦੱਸੀ ਜਾ ਰਹੀ ਹੈ ਜੋ ਇਹਨਾਂ ਕੋਲ ਵਾਹੀ ਯੋਗ ਆ, ਨਾ ਤੇ ਉਹਦਾ ਫਸਲ ਦੀ ਜਿਹੜੀ ਖਰਾਬ ਹੋ ਗਈ ਸੀ ਸਾਰੀ, ਨਾ ਉਹਦਾ ਹਜੇ ਤੱਕ ਕੋਈ ਮੁਆਵਜ਼ਾ ਦਿੱਤਾ ਗਿਆ। ਪਰ ਵੇਖਣਾ ਇਹ ਹੋਏਗਾ ਕਿ ਜਿਹੜੇ ਆਮ ਗਰੀਬ ਲੋਕ ਨੇ ਉਹਨਾਂ ਤੱਕ ਸਰਕਾਰੀ ਅਧਿਕਾਰੀ ਅਤੇ ਸਰਕਾਰ ਦੇ ਜਿਹੜੇ ਪ੍ਰਸ਼ਾਸਨ ਦੇ ਜ਼ਿੰਮੇਵਾਰ ਅਫਸਰ ਨੇ ਉਹ ਕਿੰਨਾ ਕੁ ਧਿਆਨ ਦੇ ਰਹੇ ਨੇ ਔਰ ਜਿਹੜੇ ਆਮ ਖਾਣ ਲਈ ਮਜਬੂਰ ਹੋ ਰਹੇ ਨੇ। ਸਾਡਾ ਮੇਨ ਖਬਰ ਕਰਨ ਦਾ, ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਇਹੋ ਹੀ ਇੱਕ ਸਿਲਸਿਲਾ ਸੀ ਵੀ ਪ੍ਰਸ਼ਾਸਨ ਜਿਹੜੀਆਂ ਨੇ, ਜੋ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਜਿਹੜੇ ਅੱਖਾਂ ਬੰਦ ਕਰਕੇ ਇਹਨਾਂ ਲੋਕਾਂ ਵੱਲ ਧਿਆਨ ਨਹੀਂ ਦੇ ਰਹੇ, ਔਰ ਉਹਨਾਂ ਨੂੰ ਅੱਜ ਵੀ ਅੱਖਾਂ ਖੋਲ ਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਅੱਤ ਦੀ ਸਰਦੀ ਪੈ ਰਹੀ ਆ, ਗਰੀਬ ਪਰਿਵਾਰ ਆਪਣੀ ਛੱਤ ਦੇ ਹੇਠਾਂ ਰਹਿਣ ਲਈ ਯੋਗ ਹੋ ਜੇ ਅਤੇ ਜੋ ਇੱਕ ਬੱਚਾ ਸੱਤਵੀਂ ਕਲਾਸ 'ਚ ਪੜ੍ਹ ਰਿਹਾ ਉਹ ਵੀ ਬੱਚਾ ਆਉਣ ਵਾਲੇ ਸਮੇਂ ਵਿੱਚ ਆਪਣਾ ਭਵਿੱਖ ਜਿਹੜਾ ਕਿ ਚੰਗੇ ਤਰੀਕੇ ਨਾਲ ਬਤੀਤ ਕਰ ਸਕੇ। ਇਹ ਆਉਣ ਵਾਲੇ ਦਿਨਾਂ ਵਿੱਚ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੇ ਅਧਿਕਾਰੀ ਇਹਨਾਂ ਵੱਲ ਖਿਆਲ ਦਿੰਦੇ ਆ ਕਿ ਜਾਂ ਫਿਰ ਇਹ ਲੋਕ ਗਰੀਬ ਜਿਹੜੇ ਆ ਦਰ ਦਰ ਦੀਆਂ ਠੋਕਰਾਂ ਖਾਣ ਲਈ ਐਦਾਂ ਹੀ ਆਪਣੀ ਇੱਕ ਤਰਪਾਲ ਦੇ ਹੇਠਾਂ ਹੀ ਆਪਣਾ ਜੀਵਨ ਬਤੀਤ ਕਰਨ ਲਈ ਮਜਬੂਰ ਹੋਣਗੇ। ਕੈਮਰਾਮੈਨ ਵਰਿੰਦਰ ਠਾਕਰ ਦੇ ਨਾਲ ਹਰਜਿੰਦਰ ਸਿੰਘ ਗਰਾਇਆ, ਗੁਰਦਾਸਪੁਰ।